ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel historical travel and search ਦੇ ਵਿੱਚ। ਅੱਜ ਅਸੀਂ ਆਪ ਜੀ ਨੂੰ ਜਿਸ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ, ਇਸ ਦੇ ਬਾਰੇ 'ਚ ਜ਼ਿਆਦਾਤਰ ਸਿੱਖ ਜਿਹੜੇ ਹੈਗੇ ਆ ਨਹੀਂ ਜਾਣਦੇ ਕਿ ਇਸ ਸਥਾਨ ਦੀ ਮਹੱਤਤਾ ਕੀ ਹੈ ਔਰ ਇਹ ਸਥਾਨ ਹੈ ਕਿੱਥੇ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਜਿਹੜਾ ਸੀਗਾ ਦੀਵਾਨ ਟੋਡਰਮਲ ਦੁਆਰਾ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਉੱਥੇ ਕੀਤਾ ਗਿਆ ਸੀ। ਸੰਸਕਾਰ ਦੇ ਸਮੇਂ ਇਹ ਵੀ ਆਪ ਜੀ ਜਾਣਦੇ ਹੋ ਕਿ ਕਿਵੇਂ ਸੋਨੇ ਦੀਆਂ ਮੋਹਰਾਂ ਜਿਹੜੀਆਂ ਹੈਗੀਆਂ ਵਿਛਾਈਆਂ ਗਈਆਂ ਸਨ। ਸੂਬਾ ਸਰਹੰਦ ਦੁਆਰਾ ਕਿੰਨਾ ਜ਼ਿਆਦਾ ਅੜਚਨਾਂ ਜਿਹੜੀਆਂ ਹੈਗੀਆਂ ਉਸ ਸਮੇਂ ਪਾਈਆਂ ਗਈਆਂ। ਹੁਣ ਇਹ ਪਿੰਡ ਆਲੋ ਅਰਖ ਕਿੱਥੇ ਸਥਿਤ ਹੈ, ਇਹਦੇ ਬਾਰੇ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਰੋਡ ਜੋ ਸਾਹਮਣੇ ਤੋਂ ਆ ਰਿਹਾ ਹੈ, ਇਹ ਹੈ ਨਾਭਾ ਭਵਾਨੀਗੜ੍ਹ ਰੋਡ। ਇਹ ਪਿੰਡ ਆਲੋ ਅਰਖ ਜਿਹੜਾ ਹੈ ਤਕਰੀਬਨ ਭਵਾਨੀਗੜ੍ਹ ਤੋਂ ਪੰਜ ਛੇ ਕਿਲੋਮੀਟਰ ਹੀ ਅੱਗੇ ਹੈ। ਇਸ ਰੋਡ ਦੇ ਉੱਪਰ ਹੀ ਪੈਂਦਾ ਏ ਤੇ ਨਾਭੇ ਤੋਂ ਇਹ ਅੱਠ ਤੋਂ ਨੌ ਕਿਲੋਮੀਟਰ ਹੋਏਗਾ। ਆ ਮੇਨ ਰੋਡ ਜਿਹੜਾ ਹੈ, ਇਹਦੇ ਉੱਪਰ ਹੀ ਆ ਦੇਖੋ, ਇੱਥੇ ਬਕਾਇਦਾ ਇੱਕ ਯਾਦਗਾਰੀ ਵੱਡਾ ਗੇਟ ਵੀ ਲੱਗਿਆ ਹੋਇਆ ਹੈ। ਆ ਗੇਟ ਜਿਹੜਾ ਹੈਗਾ ਨਜ਼ਰ ਪੈਂਦਾ ਹੈ, ਮਹਾਨ ਸ਼ਹੀਦੀ ਯਾਦਗਾਰ ਗੇਟ, ਮਾਤਾ ਗੁਜਰ ਗੁਜਰੀ ਕੌਰ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋ ਅਰਖ। ਵੱਡਾ ਗੇਟ ਹੈ ਤੇ ਇਸ ਗੇਟ ਤੋਂ ਅੱਗੇ ਉਹ ਸਾਹਮਣੇ ਤੁਹਾਨੂੰ ਸਥਾਨ ਵੀ ਨਜ਼ਰ ਪੈਂਦਾ ਹੈ। ਤਕਰੀਬਨ ਚਾਰ ਤੋਂ ਪੰਜ ਸੌ ਮੀਟਰ ਹੀ ਇਸ ਜਗ੍ਹਾ ਤੋਂ ਦੂਰ ਹੈ।
ਇਹ ਹੈ ਗੁਰਦੁਆਰਾ ਸਾਹਿਬ ਪਿੰਡ ਆਲੋ ਅਰਖ ਵਿਖੇ, ਜੋ ਆਪ ਜੀ ਨੂੰ ਨਜ਼ਰ ਪੈ ਰਿਹਾ ਹੈ।
ਇਹ ਹੈ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਆਲੋ ਅਰਖ, ਜ਼ਿਲ੍ਹਾ ਸੰਗਰੂਰ। ਇਸ ਜਗ੍ਹਾ ਬਾਰੇ ਜ਼ਿਆਦਾਤਰ ਸਿੱਖ ਜਿਹੜੇ ਹੈਗੇ ਆ ਨਹੀਂ ਜਾਣਦੇ। ਅਸੀਂ ਇਹ ਤਾਂ ਜਾਣਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਜਿਹੜਾ ਸੀ, ਉਹ ਦੀਵਾਨ ਟੋਡਰਮਲ ਦੁਆਰਾ ਸੂਬਾ ਸਰਹੰਦ ਤੋਂ ਜ਼ਮੀਨ ਮੁੱਲ ਲੈ ਕੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਕੀਤਾ ਗਿਆ ਸੀ। ਪਰ ਸੰਸਕਾਰ ਤੋਂ ਬਾਅਦ ਜਦੋਂ ਤੀਜੇ ਦਿਨ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਸਾਹਿਬਜ਼ਾਦਿਆਂ ਦੇ ਫੁੱਲ ਚੁਗੇ ਗਏ, ਫੁੱਲ ਚੁਗਣ ਤੋਂ ਬਾਅਦ ਦੀਵਾਨ ਟੋਡਰਮਲ ਜੀ ਦੁਆਰਾ ਉਹਨਾਂ ਫੁੱਲਾਂ ਦੇ ਵਿੱਚੋਂ ਕੁਝ ਹਿੱਸਾ ਜਿਹੜਾ ਸੀਗਾ ਇੱਕ ਗਾਗਰ ਦੇ ਵਿੱਚ ਪਾ ਕੇ ਭਾਈ ਜੋਧ ਸਿੰਘ ਜੀ ਦੇ ਹੱਥ ਇੱਥੇ ਭੇਜਿਆ ਗਿਆ ਪਿੰਡ ਆਲੋ ਅਰਖ ਦੇ ਵਿੱਚ, ਤੇ ਇੱਥੇ ਹੀ ਇਹ ਸਥਾਨ ਜਿਹੜਾ ਹੈਗਾ ਬਣਿਆ ਹੋਇਆ ਹੈ।
ਤੇ ਉਸ ਸਮੇਂ ਇਹ ਜਿਹੜੀ ਜਗ੍ਹਾ ਹੈ ਜਿੱਥੇ ਕਿ ਅੱਜ ਕੱਲ੍ਹ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਗੁਰਦੁਆਰਾ ਮੰਜੀ ਸਾਹਿਬ, ਇੱਥੇ ਧਰਤੀ ਦੇ ਵਿੱਚ ਟੋਆ ਪੁੱਟ ਕੇ ਉਹਨਾਂ ਅਸਤਾਂ ਨੂੰ ਬਹੁਤ ਸਤਿਕਾਰ ਸਹਿਤ ਜਿਹੜਾ ਹੈਗਾ ਇੱਥੇ ਦਬਾ ਦਿੱਤਾ ਗਿਆ ਸੀ ਤੇ ਫਿਰ ਉਸ ਉਹਨਾਂ ਅਸਤਾਂ ਦੇ ਉੱਪਰ ਇੱਕ ਥੜਾ ਬਣਾਇਆ ਗਿਆ। ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਥੇ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਸੀਗੇ, ਉਹਨਾਂ ਨੇ ਉਹ ਫੁੱਲ ਅਸਤ ਜਿਹੜੇ ਹੈਗੇ ਆ ਦੁਬਾਰਾ ਫਿਰ ਇੱਥੋਂ ਕੱਢੇ, ਉਹ ਕੱਢ ਕੇ ਤੇ ਅੱਜ ਉੱਥੇ ਬਹੁਤ ਹੀ ਵਧੀਆ ਸਥਾਨ ਜਿਹੜਾ ਹੈਗਾ ਬਣਵਾਇਆ ਗਿਆ ਹੈ। ਉਹਦੇ ਵੀ ਆਪ ਜੀ ਨੂੰ ਅਸੀਂ ਦਰਸ਼ਨ ਕਰਵਾਉਂਦੇ ਹਾਂ। ਇਹ ਹੈ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਜੀ ਦੇ ਤੋਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ, ਜਿਹੜਾ ਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਅਹਿਮ ਸਥਾਨ ਇਹ ਜਗ੍ਹਾ ਜਿਹੜੀ ਹੈਗੀ ਹੈ ਰੱਖਦੀ ਹੈ, ਕਿਉਂਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਜੀ ਦੇ ਨਾਲ ਅਤੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਇਹ ਜਗ੍ਹਾ ਜਿਹੜੀ ਹੈਗੀ ਹੈ ਸੰਬੰਧਿਤ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਆਪ ਜੀ ਨੂੰ ਦੱਸਿਆ ਹੈ ਕਿ ਬਹੁਤ ਸਾਰੇ ਸਿੱਖਾਂ ਨੂੰ ਇਸ ਜਗ੍ਹਾ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ, ਸਿਰਫ ਅਸੀਂ ਇੰਨਾ ਹੀ ਜਾਣਦੇ ਹਾਂ ਕਿ ਸਾਹਿਬਜ਼ਾਦਿਆਂ ਜੀ ਦੇ ਅਤੇ ਮਾਤਾ ਗੁਜਰੀ ਜੀ ਦੇ ਜਿਹੜੇ ਫੁੱਲ ਅਸਤ ਸੀਗੇ, ਗੁਰਦੁਆਰਾ ਜੋਤੀ ਸਰੂਪ ਜਿੱਥੇ ਕਿ ਉਹਨਾਂ ਦਾ ਸੰਸਕਾਰ ਹੋਇਆ ਸੀ, ਉੱਥੇ ਹੀ ਰੱਖੇ ਗਏ ਸਨ, ਪਰ ਉਹਨਾਂ ਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਇੱਥੇ ਉਸ ਸਮੇਂ ਲਿਆਂਦਾ ਗਿਆ ਸੀ। ਹੁਣ ਇੱਥੇ ਬਹੁਤ ਵਧੀਆ ਸਥਾਨ ਜਿਹੜਾ ਹੈਗਾ ਹੈ ਬਣ ਬਣਿਆ ਹੋਇਆ ਹੈ
ਹਾਂਜੀ, ਉਹ ਹਾਲੇ
ਤੇ ਦੂਰੋਂ ਨੇੜੇ ਸੰਗਤ ਜਿਹੜੀ ਹੈਗੀ ਹੈ ਇੱਥੇ ਆਉਂਦੀ ਹੈ।
ਹਾਂਜੀ, ਉਹ ਹਾਲੇ ਆਏ ਨਹੀਂ।
ਇਹ ਤੁਸੀਂ ਦਰਸ਼ਨ ਕਰਦੇ ਹੋ, ਆਲੇ ਦੁਆਲੇ ਦੇਖੋ ਤੇ
ਜਦੋਂ ਆ ਕੇ ਮੈਂ ਤੁਹਾਨੂੰ ਫੋਨ ਕਰਦਾ, ਮੈਂ ਇੱਥੇ ਬਾਕੀ ਉਹ
ਇਹ ਸਾਹਮਣੇ ਦਰਬਾਰ ਸਾਹਿਬ ਹੈ ਤੇ ਇੱਧਰ ਇਹ ਸਥਾਨ ਜਿਹੜਾ ਹੈ ਇਹ ਬਣਾਇਆ ਗਿਆ ਹੈ ਉੱਨੀ ਸੌ ਇਕਾਨਵੇਂ ਦੇ ਵਿੱਚ। ਆਹ ਸਥਾਨ ਜੋ ਕਿ ਆਪ ਜੀ ਨੂੰ ਨਜ਼ਰ ਪੈਂਦਾ ਹੈ, ਇੱਥੇ ਹੀ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਸਾਹਿਬਜ਼ਾਦਿਆਂ ਦੇ ਜਿਹੜੇ ਫੁੱਲ ਅਸਤ ਹੈਗੇ ਆ, ਬਹੁਤ ਸਤਿਕਾਰ ਸਹਿਤ ਇੱਥੇ ਹੀ ਇੱਕ ਬਰਤਨ ਦੇ ਵਿੱਚ ਪਾ ਕੇ ਉੱਨੀ ਸੌ ਇਕਾਨਵੇਂ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਉਸ ਸਮੇਂ ਜਦੋਂ ਕੱਢੇ ਗਏ ਸੀਗੇ ਤਾਂ ਸੰਗਤਾਂ ਦੇ ਦਰਸ਼ਨ ਦੇ ਲਈ ਵੀ ਕੁਝ ਦਿਨ ਰੱਖੇ ਗਏ ਸੀ ਤੇ ਫਿਰ ਇੱਕ ਬਰਤਨ ਦੇ ਵਿੱਚ ਪਾ ਕੇ ਜਿੱਥੇ ਕਿ ਇਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹੈਗੇ ਆ, ਇਸ ਥੜੇ ਦੇ ਨੀਚੇ ਜਿਹੜਾ ਹੈਗਾ ਉਹਨਾਂ ਨੂੰ ਸਤਿਕਾਰ ਸਹਿਤ ਰੱਖ ਦਿੱਤਾ ਗਿਆ। ਤੇ ਇਸ ਤਰ੍ਹਾਂ ਦੇ ਨਾਲ ਇਹ ਸਥਾਨ ਜਿਹੜਾ ਹੈ ਗੁਰੂ ਸਾਹਿਬ ਜੀ ਦੀ ਮਾਤਾ ਗੁਜਰ ਕੌਰ ਜੀ ਅਤੇ ਗੁਰੂ ਸਾਹਿਬ ਜੀ ਦੇ ਦੋਨੋਂ ਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਹੋਇਆ ਹੈ। ਗੁਰੂ ਸਾਹਿਬ ਜੀ ਦੇ ਦਰਸ਼ਨ ਜਿਹੜਾ ਕਰੋ। ਮੈਂ ਮੱਥਾ ਟੇਕ ਲਵਾਂ ਪਹਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਭਾਈ ਜਗਤਾਰ ਸਿੰਘ ਨਗਰ ਮਾਝੀ ਤੋਂ ਇਸ ਸਥਾਨ ਤੇ ਜੋ ਮੀਤ ਗ੍ਰੰਥੀ ਦੇ ਤੌਰ ਤੇ ਸੇਵਾ ਨਿਭਾ ਰਹੇ ਹਾਂ ਕਾਫੀ ਸਾਲਾਂ ਤੋਂ। ਸੋ ਤੁਸੀਂ ਸੰਗਤਾਂ ਜੋ ਇਸ ਸਥਾਨ ਦੇ ਦਰਸ਼ਨ ਮੇਲਾ ਕਰ ਰਹੇ ਹੋ, ਬਹੁਤ ਪਾਵਨ ਪਵਿੱਤਰ ਉੱਚਾ ਸੁੱਚਾ ਸਥਾਨ ਹੈ। ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਨਗਰ ਆਲੋ ਅਰਖ, ਨੇੜੇ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਤੇ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਰਨ ਕਮਲ ਪਾਏ ਨੇ ਜਦੋਂ ਅਸਾਮ ਦੀ ਯਾਤਰਾ ਤੇ ਗਏ ਸੀ ਸੱਚੇ ਪਾਤਸ਼ਾਹ। ਉਸ ਸਮੇਂ ਤਕਰੀਬਨ ਤਿੰਨ ਸੌ ਸੰਗਤਾਂ ਨਾਲ ਸੀ ਮਹਾਰਾਜ ਦੇ ਨਾਲ, ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ, ਬਾਬਾ ਸ਼ੰਗੋ ਸ਼ਾਹ ਜੀ, ਹੋਰ ਵੀ ਅਨੇਕਾਂ ਸੰਗਤਾਂ ਗੁਰਮੁਖ ਪਿਆਰੇ ਨਾਲ ਤੇ ਇਸ ਜਗ੍ਹਾ ਤੇ ਸੱਚੇ ਪਾਤਸ਼ਾਹ ਜੀ ਨੇ ਚਰਨ ਕਮਲ ਪਾਏ। ਸੋ ਉਸ ਸਮੇਂ ਦੀਵਾਨ ਟੋਡਰਮੱਲ ਜੀ ਜੋ ਲਾਗੀ ਉਹਨਾਂ ਦਾ ਕਾਕੜਾ ਨਗਰ ਹੈ, ਸੋ ਆ ਕੇ ਜਦੋਂ ਉਹਨੂੰ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਨੇ ਉਰੇ, ਤੇ ਉਹ ਆ ਕੇ ਮਹਾਰਾਜ ਨੂੰ ਮਿਲਿਆ ਤੇ ਬੇਨਤੀ ਕਰੀ, ਸੱਚੇ ਪਾਤਸ਼ਾਹ ਮੇਰੇ ਘਰ ਚੱਲੋ, ਮੈਂ ਆਪ ਜੀ ਦੀ ਸੇਵਾ ਕਰਨੀ ਚਾਹੁੰਦਾ। ਤੇ ਮਹਾਰਾਜ ਨੇ ਭਵਿੱਖਤ ਬਚਨ ਕੀਤੇ ਕਿ ਦੀਵਾਨ ਟੋਡਰਮੱਲ ਜੀ, ਕੋਈ ਸਮਾਂ ਆਊਗਾ ਅਸੀਂ ਆਪ ਜੀ ਤੋਂ ਸੇਵਾ ਲਵਾਂਗੇ, ਬਹੁਤ ਵੱਡੀ ਸੇਵਾ। ਤੇ ਉਸ ਸਮੇਂ ਦੀਵਾਨ ਟੋਡਰਮੱਲ ਜੀ ਨੂੰ ਲੱਗਿਆ ਵੀ ਚਲੋ ਕੋਈ ਮਹਾਰਾਜ ਦਾ ਕੋਈ ਖੁਸ਼ੀ ਹੈ, ਪਰ ਫਿਰ ਸਮਾਂ ਬਤੀਤ ਹੋਇਆ, ਮਹਾਰਾਜ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸਾਮ ਵੱਲ ਚਲੇ ਗਏ। ਔਰ ਉਸ ਤੋਂ ਬਾਅਦ ਤੁਸੀਂ ਸਾਰੀਆਂ ਸੰਗਤਾਂ ਇਤਿਹਾਸ ਤੋਂ ਜਾਣੂ ਹੋ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਪਰਿਵਾਰ ਵਿਛੜਿਆ, ਮਾਤਾ ਗੁਜਰ ਕੌਰ ਸਾਹਿਬ ਜੀ ਗੰਗੂ ਦੇ ਨਾਲ ਉਹਦੇ ਪਿੰਡ ਨਗਰ ਸਹੇੜੀ ਚਲੇ ਗਏ, ਉੱਥੋਂ ਫਿਰ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਗ੍ਰਿਫਤਾਰੀ ਹੁੰਦੀ ਹੈ। ਔਰ ਫਿਰ ਜਦੋਂ ਸੰਗਤ ਜੀ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਆਪਾਂ ਨੂੰ ਸਭ ਨੂੰ ਇਤਿਹਾਸ ਪਤਾ ਹੈ। ਫਿਰ ਉੱਥੇ ਦੀਵਾਨ ਟੋਡਰਮੱਲ ਨੂੰ ਜਦੋਂ ਪਤਾ ਲੱਗਦਾ, ਫਿਰ ਉਹ ਆਪਣਾ ਜ਼ਮੀਨ ਜਾਇਦਾਦ ਸਾਰਾ ਘਰ ਘਾਟ ਵੇਚ ਕੇ ਜੋ ਗੁਰੂ ਮਾਤਾ ਗੁਜਰ ਕੌਰ ਸਾਹਿਬ ਜੀ ਔਰ ਗੁਰੂ ਕੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਜੋ ਉੱਥੇ ਸੰਸਕਾਰ ਕਰਦਾ ਗੁਰਦੁਆਰਾ ਜੋਤੀ ਸਰੂਪ, ਆਪਾਂ ਨੂੰ ਪਤਾ ਹੈ ਫਤਿਹਗੜ੍ਹ ਸਾਹਿਬ। ਫਿਰ ਉੱਥੋਂ ਜਿਹੜੇ ਅਸ ਫੁੱਲ ਲੈ ਕੇ ਭਾਈ ਜੋਧ ਸਿੰਘ ਨੂੰ ਆਪਣੇ ਸੇਵਾਦਾਰ ਨੂੰ ਭੇਜਦਾ, ਉਹ ਇਸ ਜਗ੍ਹਾ ਤੇ ਆਉਂਦਾ। ਆ ਜਿੰਨੀ ਤੁਸੀਂ ਸਾਰੀ ਜਗ੍ਹਾ ਦੇਖ ਰਹੇ ਹੋ, ਜ਼ਮੀਨ ਸਾਰੀ ਹੈ, ਗੁਰੂ ਘਰ ਸਾਰਾ ਦੀਵਾਨ ਟੋਡਰਮੱਲ ਜੀ ਉਹਨਾਂ ਦੀ ਜਗ੍ਹਾ 'ਚ ਬਣਿਆ ਹੋਇਆ, ਸਾਰੇ ਜ਼ਮੀਨ ਉਹਨਾਂ ਦੀ ਹੈ, ਪਿੱਛੇ ਵੀ ਕਾਫੀ ਜ਼ਮੀਨ ਹੈ। ਸੋ ਭਾਈ ਜੋਧ ਸਿੰਘ ਉਰੇ ਆ ਕੇ ਇੱਕ ਮਹਾਂਪੁਰਸ਼ ਨੂੰ ਮਿਲਦੇ ਨੇ ਤੇ ਉਹ ਮਹਾਂਪੁਰਸ਼ ਨੂੰ ਗਾਗਰ ਦੇ ਵਿੱਚ ਜੋ ਮਾਤਾ ਗੁਜਰ ਕੌਰ ਸਾਹਿਬ ਜੀ ਔਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਅਸਤ ਫੁੱਲ ਸੀ, ਸੋ ਉਹਨਾਂ ਨੂੰ ਮਹਾਂਪੁਰਸ਼ਾਂ ਨੂੰ ਸੌਂਪ ਕੇ ਭਾਈ ਜੋਧ ਸਿੰਘ ਅੱਗੇ ਚਲਿਆ ਜਾਂਦਾ ਹੈ ਤੇ ਉਹ ਮਹਾਂਪੁਰਸ਼ ਉਹ ਅਸਤ ਫੁੱਲਾਂ ਨੂੰ ਉਰੇ ਸਾਂਭ ਕੇ ਰੱਖਦੇ ਨੇ। ਕਾਫੀ ਲੰਮਾ ਸਮਾਂ ਝੜਾ ਬਣਿਆ ਹੋਇਆ ਸੀ ਉਰੇ, ਤੇ ਉਹ ਅੱਜ ਅੱਜ ਵੀ ਅਸਤ ਫੁੱਲ ਨੇ ਜਿਹੜੇ ਆਪਾਂ ਉਧਰ ਛੋਟਾ ਦਰਬਾਰ ਸਾਹਿਬ ਦੇਖ ਰਹੇ ਹਾਂ, ਸੋ ਉੱਥੇ ਅੱਜ ਵੀ ਉਹ ਜਿਹੜੇ ਅਸਤ ਫੁੱਲ ਨੇ, ਜੋ ਥੜਾ ਸਾਹਿਬ ਬਣਿਆ ਹੋਇਆ ਜਿੱਥੇ ਮਹਾਰਾਜ ਪ੍ਰਕਾਸ਼ ਨੇ, ਉਹਦੇ ਥੱਲੇ ਜੋ ਉਹ ਅਸਤ ਫੁੱਲ ਦੱਬੇ ਹੋਏ ਨੇ ਅੱਜ ਵੀ ਕੱਚ ਦੀ ਗਾਗਰ ਦੇ ਵਿੱਚ ਪਾ ਕੇ। ਸੋ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਜੋ ਕੈਲੀਫੋਰਨੀਆ ਅਮਰੀਕਾ ਤੋਂ, ਉਹਨਾਂ ਨੇ ਇਹ ਨਵੇਂ ਦਰਬਾਰ ਸਾਹਿਬ ਦੀ ਸੇਵਾ ਜੋ ਕਰਵਾਈ ਹੈ। ਤੋ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਸੇਵਾ ਕਰੀ ਹੈ। ਤਕਰੀਬਨ ਥੋੜਾ ਚਿਰ ਪਹਿਲਾਂ ਹੀ ਇਹ ਜਿਹੜੀ ਸੇਵਾ ਸੰਪੂਰਨ ਹੋਈ ਹੈ। ਸੋ ਤਾਂ ਕਰਕੇ ਵੀ ਇਹ ਬਹੁਤ ਉੱਚਾ ਸੁੱਚਾ ਵੱਡਾ ਸਥਾਨ ਹੈ। ਸੋ ਤੁਸੀਂ ਸੰਗਤਾਂ ਆਓ, ਜਰੂਰ ਦਰਸ਼ਨ ਮੇਲਾ ਕਰਿਆ ਕਰੋ ਭਾਈ ਸਾਰੀਆਂ ਸੰਗਤਾਂ। ਸੋ ਇਹ ਜਿਹੜਾ ਗੁਰੂ ਘਰ ਹੈ ਭਵਾਨੀਗੜ੍ਹ ਤਹਿਸੀਲ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਇਹ। ਸੋ ਆਪ ਸੰਗਤਾਂ ਕੇ ਦਰਸ਼ਨ ਮੇਲਾ ਕਰੋ, ਬਹੁਤ ਉੱਚਾ ਸੁੱਚਾ ਸਥਾਨ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਆਏ ਨੇ, ਮਾਤਾ ਗੁਜਰ ਕੌਰ ਸਾਹਿਬ ਜੀ, ਛੋਟੇ ਸਾਹਿਬਜ਼ਾਦੇ ਜਿਹੜੇ ਅਸਤ ਫੁੱਲ, ਜਿਵੇਂ ਆਪਾਂ ਫੁੱਲ ਕਹਿ ਦਿੰਦੇ ਨਾ ਵੀ ਸਸਕਾਰ ਤੋਂ ਬਾਅਦ ਚੁਗਦੇ ਹਾਂ, ਇਸ ਜਗ੍ਹਾ ਤੇ ਮੌਜੂਦ ਨੇ ਅੱਜ ਵੀ ਉਹ। ਸੋ ਤਾਂ ਕਰਕੇ ਬਹੁਤ ਆਪ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਸੀਂ ਆਪ ਜੀ ਨੂੰ ਵਧੀਆ ਤੋਂ ਵਧੀਆ ਜਾਣਕਾਰੀ ਆਉਣ ਵਾਲੇ ਸਮੇਂ 'ਚ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।